ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਅੱਧਾ ਕਿਲੋ ਹੈਰੋਇਨ ਸਮੇਤ ਫੜੇ ਗਏ ਦੋ ਨੌਜਵਾਨ, ਜਿਨ੍ਹਾਂ ਦੀ ਉਮਰ 24 ਸਾਲ ਤੋਂ ਘੱਟ ਦੱਸੀ ਜਾ ਰਹੀ ਹੈ। ਸੀਮਾ ਸੁਰੱਖਿਆ ਬਲ ਦੀ 27 BN BOP Chanduwala ਤੋਂ ਹੈਰੋਇਨ ਦਾ ਇੱਕ ਪੈਕੇਟ ਸਮੇਤ ਦੋ ਸ਼ੱਕੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਫੜੇ ਗਏ ਵਿਅਕਤੀਆਂ ਦੀ ਪਹਿਚਾਣ ਸੁਖਵਿੰਦਰ ਸਿੰਘ ਉਰਫ ਸੁੱਖੀ, ਪੁੱਤਰ ਰਜਿੰਦਰ ਸਿੰਘ, ਪਿੰਡ ਚੰਦੂ ਵਡਾਲਾ, ਥਾਣਾ ਕਲਾਨੌਰ, ਅਮਨਦੀਪ ਸਿੰਘ ਉਰਫ ਗੋਰਾ, ਪੁੱਤਰ ਸਰਦੂਲ ਸਿੰਘ, ਪਿੰਡ ਚੰਦੂ ਵਡਾਲਾ, ਥਾਣਾ ਕਲਾਨੌਰ ਦੇ ਤੌਰ ਤੇ ਹਨ। ਇਹਨਾਂ ਦੋਵਾਂ ਪਾਸੋਂ ਇੱਕ ਐਪਲ ਆਈਫੋਨ 13, ਇੱਕ ਰੈਡਮੀ ਫੋਨ, ਇੱਕ ਮੋਟਰਸਾਈਕਲ ਹੀਰੋ ਸਪਲੈਂਡਰ, ਪੈਕਿੰਗ ਸਮੱਗਰੀ ਸਮੇਤ ਇੱਕ ਪੈਕੇਟ ਹੈਰੋਇਨ ਵਜਨ 550 ਗ੍ਰਾਮ ਵੀ ਬਰਾਮਦ ਕੀਤਾ ਗਿਆ ਹੈ। ਕਲਾਨੌਰ ਥਾਣੇ ਦੇ ਐਸਐਚਓ ਜਗਜੀਤ ਸਿੰਘ ਨੇ ਦੱਸਿਆ ਹੈ ਕਿ ਦੋਵੇਂ ਨੌਜਵਾਨ 21 ਤੋਂ 24 ਸਾਲ ਦੀ ਉਮਰ ਦੇ ਹਨ। ਜ਼ਾਹਰ ਤੌਰ ਤੇ ਇਹਨਾਂ ਵੱਲੋਂ ਫੜੀ ਗਈ ਹੈਰੋਇਨ ਪਾਕਿਸਤਾਨ ਵੱਲੋਂ ਭੇਜੀ ਗਈ ਹੈ, ਪਰ ਇਹ ਪੜਤਾਲ ਦਾ ਵਿਸ਼ਾ ਹੈ। ਇਹਨਾਂ ਦੇ ਸੰਬੰਧ ਵਿੱਚ ਕਿਸੇ ਪਾਕਿਸਤਾਨੀ ਤਸਕਰ ਨਾਲ ਹਨ ਜਾਂ ਨਹੀਂ, ਇਸ ਦਾ ਜਲਦ ਹੀ ਪਤਾ ਲਗਾਇਆ ਜਾ ਰਿਹਾ ਹੈ।
ਅੱਜ ਸਾਨੂੰ ਬੀਐਸਐਫ ਦੇ ਕਮਾਂਡੈਂਟ ਨੇ ਫੋਨ ਕੀਤਾ ਕਿ ਚੰਦੂ ਵਡਾਲਾ ਸਾਈਡ ਵਾਲ ਦੋ ਨੌਜਵਾਨ ਫੜੇ ਆ ਤੇ ਉਹਨਾਂ ਦੇ ਪਾਸੋਂ ਰਿਕਵਰੀ ਹੋਈ ਆ, ਮੌਕੇ ਤੇ ਕਾਰਵਾਈ ਕੀਤੀ ਜਾਵੇ। ਜੋ ਅਸੀਂ ਮੌਕੇ ਤੇ ਪੁੱਜੇ ਆ, ਉੱਥੇ ਸੁਖਵਿੰਦਰ ਸਿੰਘ ਸਨ of Rajinder Singh ਤੇ ਅਮਨਦੀਪ ਸਿੰਘ ਸਨ of Sardool Singh, Chandu ਵਡਾਲੇ ਦੇ ਜਿਹੜੇ ਨੌਜਵਾਨ ਸੀ, ਉਹਨਾਂ ਨੇ ਪਕੜੇ ਸੀ। ਉਹਨਾਂ ਦੇ ਕੋਲੋਂ ਸਾਨੂੰ 550 ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਹੋਏ ਆ। ਇਹਦੇ ਸਬੰਧ ਚ ਅਸੀਂ ਥਾਣਾ ਕਲਾਨੌਰ ਚ ਮੁਕੱਦਮਾ ਦਰਜ ਕੀਤਾ ਤੇ ਉਹਦੀ ਤਫਤੀਸ਼ ਕਰ ਰਹੇ ਹਾਂ।
ਕਿੰਨੀ?
ਇਹ ਦੋਵਾਂ ਨੌਜਵਾਨਾਂ ਦੀ 24 24, 25 25 ਸਾਲ ਦੀ ਉਮਰ ਆ। ਇਹ ਤਕਰੀਬਨ ਉੱਥੋਂ ਬਾਰਡਰ ਤੋਂ ਨਜ਼ਦੀਕ 1 ਕਿਲੋਮੀਟਰ ਪਿੱਛੋਂ ਫੜੇ। ਇਹਨਾਂ ਤੇ ਪਹਿਲਾਂ ਤੇ ਕੋਈ ਨਹੀਂ ਅਜੇ ਮੁਕੱਦਮਾ ਦਰਜ। ਗਾਂਹ ਆਪਾਂ ਜੀ ਤਫਤੀਸ਼ ਜਿਹੜੀ ਕਰ ਰਹੇ ਹਾਂ, ਜੋ ਅਗਲੀ ਤਫਤੀਸ਼ ਚ ਆਊਗੀ ਸਾਰੀ ਗੱਲ।
ਲੱਗਦਾ ਕਿ ਹੈਰੋਇਨ ਸੀਮਾ ਪਾਰ ਤੋਂ ਹੀ ਆਈ ਹੈ, ਥਰੂ ਡਰੋਨ ਆਈ ਹੋਏਗੀ?
ਹਾਂਜੀ, ਇਹ ਕਲੀਅਰ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 punjab. ਅੱਧਾ ਕਿਲੋ ਹੈਰੋਇਨ ਸਮੇਤ ਫੜੇ ਗਏ ਦੋ ਨੌਜਵਾਨ, ਜਿਨ੍ਹਾਂ ਦੀ ਉਮਰ 24 ਸਾਲ ਤੋਂ ਘੱਟ ਦੱਸੀ ਜਾ ਰਹੀ ਹੈ। ਸੀਮਾ ਸੁਰੱਖਿਆ ਬਲ ਦੀ 27 BN BOP Chanduwala ਤੋਂ ਹੈਰੋਇਨ ਦਾ ਇੱਕ ਪੈਕੇਟ ਸਮੇਤ ਦੋ ਸ਼ੱਕੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਫੜੇ ਗਏ ਵਿਅਕਤੀਆਂ ਦੀ ਪਹਿਚਾਣ ਸੁਖਵਿੰਦਰ ਸਿੰਘ ਉਰਫ ਸੁੱਖੀ, ਪੁੱਤਰ ਰਜਿੰਦਰ ਸਿੰਘ, ਪਿੰਡ ਚੰਦੂ ਵਡਾਲਾ, ਥਾਣਾ ਕਲਾਨੌਰ, ਅਮਨਦੀਪ ਸਿੰਘ ਉਰਫ ਗੋਰਾ, ਪੁੱਤਰ ਸਰਦੂਲ ਸਿੰਘ, ਪਿੰਡ ਚੰਦੂ ਵਡਾਲਾ, ਥਾਣਾ ਕਲਾਨੌਰ ਦੇ ਤੌਰ ਤੇ ਹਨ। ਇਹਨਾਂ ਦੋਵਾਂ ਪਾਸੋਂ ਇੱਕ ਐਪਲ ਆਈਫੋਨ 13, ਇੱਕ ਰੈਡਮੀ ਫੋਨ, ਇੱਕ ਮੋਟਰਸਾਈਕਲ ਹੀਰੋ ਸਪਲੈਂਡਰ, ਪੈਕਿੰਗ ਸਮੱਗਰੀ ਸਮੇਤ ਇੱਕ ਪੈਕੇਟ ਹੈਰੋਇਨ ਵਜਨ 550 ਗ੍ਰਾਮ ਵੀ ਬਰਾਮਦ ਕੀਤਾ ਗਿਆ ਹੈ। ਕਲਾਨੌਰ ਥਾਣੇ ਦੇ ਐਸਐਚਓ ਜਗਜੀਤ ਸਿੰਘ ਨੇ ਦੱਸਿਆ ਹੈ ਕਿ ਦੋਵੇਂ ਨੌਜਵਾਨ 21 ਤੋਂ 24 ਸਾਲ ਦੀ ਉਮਰ ਦੇ ਹਨ। ਜ਼ਾਹਰ ਤੌਰ ਤੇ ਇਹਨਾਂ ਵੱਲੋਂ ਫੜੀ ਗਈ ਹੈਰੋਇਨ ਪਾਕਿਸਤਾਨ ਵੱਲੋਂ ਭੇਜੀ ਗਈ ਹੈ, ਪਰ ਇਹ ਪੜਤਾਲ ਦਾ ਵਿਸ਼ਾ ਹੈ। ਇਹਨਾਂ ਦੇ ਸੰਬੰਧ ਵਿੱਚ ਕਿਸੇ ਪਾਕਿਸਤਾਨੀ ਤਸਕਰ ਨਾਲ ਹਨ ਜਾਂ ਨਹੀਂ, ਇਸ ਦਾ ਜਲਦ ਹੀ ਪਤਾ ਲਗਾਇਆ ਜਾ ਰਿਹਾ ਹੈ।
ਅੱਜ ਸਾਨੂੰ ਬੀਐਸਐਫ ਦੇ ਕਮਾਂਡੈਂਟ ਨੇ ਫੋਨ ਕੀਤਾ ਕਿ ਚੰਦੂ ਵਡਾਲਾ ਸਾਈਡ ਵਾਲ ਦੋ ਨੌਜਵਾਨ ਫੜੇ ਆ ਤੇ ਉਹਨਾਂ ਦੇ ਪਾਸੋਂ ਰਿਕਵਰੀ ਹੋਈ ਆ, ਮੌਕੇ ਤੇ ਕਾਰਵਾਈ ਕੀਤੀ ਜਾਵੇ। ਜੋ ਅਸੀਂ ਮੌਕੇ ਤੇ ਪੁੱਜੇ ਆ, ਉੱਥੇ ਸੁਖਵਿੰਦਰ ਸਿੰਘ ਸਨ of Rajinder Singh ਤੇ ਅਮਨਦੀਪ ਸਿੰਘ ਸਨ of Sardool Singh, Chandu ਵਡਾਲੇ ਦੇ ਜਿਹੜੇ ਨੌਜਵਾਨ ਸੀ, ਉਹਨਾਂ ਨੇ ਪਕੜੇ ਸੀ। ਉਹਨਾਂ ਦੇ ਕੋਲੋਂ ਸਾਨੂੰ 550 ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਹੋਏ ਆ। ਇਹਦੇ ਸਬੰਧ ਚ ਅਸੀਂ ਥਾਣਾ ਕਲਾਨੌਰ ਚ ਮੁਕੱਦਮਾ ਦਰਜ ਕੀਤਾ ਤੇ ਉਹਦੀ ਤਫਤੀਸ਼ ਕਰ ਰਹੇ ਹਾਂ।
ਕਿੰਨੀ?
ਇਹ ਦੋਵਾਂ ਨੌਜਵਾਨਾਂ ਦੀ 24 24, 25 25 ਸਾਲ ਦੀ ਉਮਰ ਆ। ਇਹ ਤਕਰੀਬਨ ਉੱਥੋਂ ਬਾਰਡਰ ਤੋਂ ਨਜ਼ਦੀਕ 1 ਕਿਲੋਮੀਟਰ ਪਿੱਛੋਂ ਫੜੇ। ਤੇ ਇਹਨਾਂ ਤੇ ਪਹਿਲਾਂ ਤੇ ਕੋਈ ਨਹੀਂ ਅਜੇ ਮੁਕੱਦਮਾ ਦਰਜ। ਗਾਂਹ ਆਪਾਂ ਜੀ ਤਫਤੀਸ਼ ਜਿਹੜੀ ਕਰ ਰਹੇ ਹਾਂ, ਜੋ ਅਗਲੀ ਤਫਤੀਸ਼ ਚਾਹੂਗੀ ਸਾਰੀ ਗੱਲ।
ਲੱਗਦਾ ਕਿ ਹੈਰੋਇਨ ਸੀਮਾ ਪਾਰ ਤੋਂ ਹੀ ਆਈ ਹੈ, ਥਰੂ ਡਰੋਨ ਆਈ ਹੋਏਗੀ?
ਹਾਂਜੀ, ਇਹ ਕਲੀਅਰ ਆ।